ਜਾ ਰਿਹਾ ਹੈ। ਕਿਸ ਤਰੀਕੇ ਲੋਕਾਂ ਦੀਆਂ ਆਪਦੇ ਹੱਕਾਂ ਦੀ ਲੜਾਈ ਨੂੰ ਕਿਸ ਤਰੀਕੇ ਕੁਚਲਿਆ ਜਾ ਰਿਹਾ, ਅੱਜ ਉਹਦਾ ਜਿੰਦਾ ਸਬੂਤ ਹੈ ਇਹ ਪੀਏਯੂ, ਜਿਹੜਾ ਪਿਛਲੇ ਇੱਕ ਮਹੀਨੇ ਤੋਂ ਬਿਲਕੁਲ ਰਾਜਨੀਤੀ ਦਾ ਅੱਡਾ ਬਣ ਗਿਆ। ਇਹ ਇੱਕ ਐਜੂਕੇਸ਼ਨਲ ਇੰਸਟੀਟਿਊਸ਼ਨ ਨਾ ਹੋ ਕੇ ਇੱਕ ਰਾਜਨੀਤੀ ਦਾ ਅਖਾੜਾ ਬਣ ਗਈ। ਔਰ ਮੰਦਭਾਗਾ ਹੈ ਇਸ ਸਰਕਾਰ ਦਾ ਔਰ ਇਸ ਵੀਸੀ ਦਾ। ਅੱਜ ਤਾਈਂ ਬੜੀਆਂ ਸਰਕਾਰਾਂ ਅਕਾਲੀ ਦਲ, ਕਾਂਗਰਸ ਦੀਆਂ ਰਹੀਆਂ, ਇਹਦੇ ਅੰਦਰ ਰਾਜਨੀਤੀ ਨਹੀਂ ਖੇਡੀ ਜਾਂਦੀ ਸੀ। ਆਏ ਦਿਨ ਇੱਥੇ ਦੇ ਹਾਲਾਂ ਦੇ ਵਿੱਚ ਫੰਕਸ਼ਨ ਹੋ ਰਹੇ ਨੇ, ਪੋਲੀਟੀਕਲ ਫੰਕਸ਼ਨ ਹੋ ਰਹੇ ਨੇ, ਤੇ ਅਗਰ ਕੋਈ ਇੱਥੇ ਡੈਮੋਕ੍ਰੈਟਿਕ ਤਰੀਕੇ ਨਾਲ ਆਪਣੀ ਆਵਾਜ਼ ਉਠਾਉਣਾ ਚਾਹੁੰਦਾ ਹੈ ਸਰਕਾਰ ਦੇ ਅਗੇਂਸਟ, ਉਹ ਆਵਾਜ਼ ਬੰਦ ਕਰ ਦਿੱਤੀ ਜਾਂਦੀ। ਪਿਛਲੇ 3 ਸਾਲ ਤੋਂ ਇਹੀ ਹਾਲਾਤ ਸਾਰੇ ਪੰਜਾਬ ਦੇ ਬਣੇ ਹੋਏ ਹੈ। ਕੋਈ ਆਪੋਜੀਸ਼ਨ ਦਾ ਲੀਡਰ ਕੋਈ ਗੱਲ ਉਠਾਉਣਾ ਚਾਹੇ, ਉਹਦੇ ਤੇ ਮੁਕੱਦਮਾ, ਕੋਈ ਪੱਤਰਕਾਰ ਆਵਾਜ਼ ਉਠਾਉਣਾ ਚਾਹੇ, ਉਹਨਾਂ ਤੇ ਮੁਕੱਦਮਾ। ਤੇ ਅੱਜ ਤਾਂ ਹੱਦ ਹੀ ਹੋ ਗਈ, ਇੱਕ ਨਾਨ ਟੀਚਿੰਗ ਸਟਾਫ ਜਿਹੜੀ ਆਪਣੇ ਹੱਕਾਂ ਲਈ ਲੜ ਰਹੀ ਸੀ, ਉਹਨਾਂ ਨਾਲ ਕਿਸ ਤਰੀਕੇ ਦਾ ਵਤੀਰਾ ਕੀਤਾ ਗਿਆ। ਔਰ ਮੈਨੂੰ ਸ਼ਰਮ ਆਉਂਦੀ ਹੈ ਵੀ ਸਾਡੀ ਪੁਲਿਸ ਵੀ ਅੱਜ ਉਹਨਾਂ ਦੇ ਹੱਥਾਂ ਦੀ ਕਠਪੁਤਲੀ ਬਣ ਕੇ ਰਹਿ ਗਈ ਹੈ। ਕਿਤੇ ਤਾਂ ਜਸਟਿਸ ਡਿਲੀਵਰ ਕਰਨ ਵਾਲਾ ਕੋਈ ਬੰਦਾ ਰਿਹਾ ਹੋਊ, ਅੱਜ ਮਜ਼ਾਕ ਬਣ ਗਿਆ। ਮੈਂ ਨਿੰਦਿਆ ਕਰਦਾ ਅੱਜ ਸਵੇਰ ਦਾ ਜਿਹੜਾ ਇੱਥੇ ਚੱਲ ਰਿਹਾ ਉਸ ਚੀਜ਼ ਦੀ, ਸਰਕਾਰ ਦੀ, ਪੀਏਯੂ ਦੇ ਪ੍ਰਸ਼ਾਸਨ ਦੀ, ਪੰਜਾਬ, ਖਾਸ ਤੌਰ ਤੇ ਲੁਧਿਆਣਾ ਪੁਲਿਸ ਦੀ। ਤੇ ਮੈਂ ਜਿੱਥੇ ਤਾਈਂ ਲੜਾਈ ਇਹ ਲੜਨੀ ਪਈ, ਮੈਂ ਪੀਏਯੂ ਇੰਪਲਾਈ ਯੂਨੀਅਨ ਜਿਹੜੀ ਨਾਨ ਟੀਚਿੰਗ ਸਟਾਫ ਹੈ, ਉਹਨਾਂ ਦੇ ਨਾਲ ਖੜਾ। ਮੇਰੀ ਸਾਰੀ ਪਾਰਟੀ ਖੜੀ ਹੈ।
ਆਸ਼ੂ ਜੀ, ਕੀ ਲੱਗਿਆ ਕਿ ਇੰਨਾ ਮਾਮਲਾ ਭਖ ਗਿਆ ਕਿ ਇਹਦੇ ਮਾਮਲਾ ਕੀ ਇਹਦੇ ਪਿੱਛੇ?
ਮੈਨੂੰ ਸਮਝ ਨਹੀਂ ਆਉਂਦਾ।
ਹਰ ਗੇਟ ਤੇ ਪੁਲਿਸ ਫੋਰਸ।
ਨਾਕਾਮੀ ਹੈ ਸਾਹਿਬ ਸਰਕਾਰ ਦੀ, ਨਾਕਾਮੀ ਹੈ ਇੱਥੇ ਦੇ ਪ੍ਰਸ਼ਾਸਨ ਦੀ, ਜਿਹੜੇ ਇਹੋ ਜਿਹੇ ਫੈਸਲੇ ਲੈਂਦੇ ਆ ਜਿਹੜੇ ਇੰਸਟੀਟਿਊਸ਼ਨ ਦੇ ਹੱਕ 'ਚ ਨਹੀਂ। ਤੇ ਜੇ ਇੰਸਟੀਟਿਊਸ਼ਨ ਦੇ ਹੱਕਾਂ ਲਈ, ਇੰਸਟੀਟਿਊਸ਼ਨ ਦੀ ਬਿਹਤਰੀ ਲਈ ਉੱਥੇ ਦਾ ਸਟਾਫ ਲੜਦਾ ਆ, ਤੇ ਉਹਨਾਂ ਨੂੰ ਆਹ ਚੀਜ਼ ਮਿਲਦੀ ਹੈ ਜਿਹੜੀ ਅੱਜ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਔਰ ਮੈਂ ਤੁਹਾਨੂੰ ਚਾਹਾਂਗਾ, ਤੁਸੀਂ ਰਾਖੇ ਹੋ ਡੈਮੋਕ੍ਰੇਸੀ ਦੇ, ਤੁਹਾਨੂੰ ਇਹ ਚੀਜ਼ ਦਿਖਾਣੀ ਚਾਹੀਦੀ ਹੈ ਵੀ ਇਹ ਹੋਇਆ ਕਿਉਂ, ਇਹ ਪੁਲਿਸ ਰਾਜ ਬਣਿਆ ਕਿਉਂ। ਤੁਹਾਨੂੰ ਹਰੇਕ ਲੋਕਾਂ ਤਾਈਂ ਇਹ ਆਵਾਜ਼, ਜਿਹੜੇ ਸਾਡੇ ਇੱਥੇ ਜੂਝ ਰਹੇ ਨੇ EMPLOYEE, ਉਹਨਾਂ ਦੀ ਆਵਾਜ਼ ਸਭ ਤਾਈਂ ਪਹੁੰਚਾਉਣੀ ਚਾਹੀਦੀ ਹੈ। Thank you. ਮੈਂ ਇੱਕ ਵਾਰੀ ਜਾ ਕੇ ਆਉਣਾ, ਫਿਰ ਤੁਹਾਡੇ ਸਭ ਦੇ ਰੂਬਰੂ।
63 ਸਾਲਾਂ 'ਚ ਪਹਿਲੀ ਵਾਰ ਇਸ ਤਰ੍ਹਾਂ ਹੋਇਆ ਜੀ।
ਮੈਂ ਕਿਹਾ ਜੀ, ਬਹੁਤ ਚੀਜ਼ਾਂ ਪਹਿਲੀ ਵਾਰ ਹੋ ਰਹੀਆਂ।
ਆਸ਼ੂ ਜੀ, ਕੋਈ ਵੀ ਪ੍ਰਸ਼ਾਸਨ
ਇਹ ਤੁਸੀਂ ਇਹਨਾਂ ਨੂੰ ਪੁੱਛੋ ਕਿਹਨੂੰ ਛੁਪਾਇਆ ਜਾ ਰਿਹਾ, ਕਿਉਂ ਡਿਸੀਜਨ ਇਹੋ ਜਿਹੇ ਲਿੱਤੇ ਜਾ ਰਹੇ ਆ। ਕੋਈ ਵੀ ਆਮ ਆਦਮੀ ਪਾਰਟੀ ਦਾ ਛੋਟਾ ਵੱਡਾ ਲੀਡਰ ਆਂਦਾ, ਉਹ ਕੋਈ ਗਲਤੀ ਕਰਦਾ ਹੈ, ਉਹਨੂੰ ਕੋਈ ਰੋਕਣ ਵਾਲਾ ਨਹੀਂ। ਜੇ ਕੋਈ ਰੋਕਦਾ ਹੈ ਤੇ ਉਹਨੂੰ ਅੱਗੋਂ ਐਕਸ਼ਨ ਫੇਸ ਕਰਨੇ ਪੈਂਦੇ। ਅੱਜ ਮਜ਼ਾਕ ਬਣ ਕੇ ਰਹਿ ਗਿਆ, ਕੋਈ ਪੁੱਛਣ ਵਾਲਾ ਨਹੀਂ ਕਿਸੇ ਨੂੰ।
ਆਸ਼ੂ ਜੀ, ਹੁਣ ਫਸਟ ਕੀ ਪਤਾ ਲੱਗਿਆ ਵੀ ਕਿਉਂ ਸਾਰਾ ਇੰਨਾ ਹੋਇਆ? ਧਰਨੇ ਅੱਗੇ ਵੀ ਹੁੰਦੇ ਆ ਜਾਂ ਕਿਉਂ ਹੋਇਆ?
ਅੱਛਾ, ਇੱਕ ਪੰਜਾਬੀ ਅਖਬਾਰ ਲਿਖਦੀ ਹੈ, ਕੋਈ ਆਮ ਆਦਮੀ ਪਾਰਟੀ ਦਾ ਆਗੂ ਸੀ, ਕਾਰ ਪਾਰਕਿੰਗ।
ਮੈਨੂੰ ਵੀ ਇੰਨਾ ਹੀ ਪਤਾ ਚੱਲਿਆ ਹੈ। ਮੈਂ ਤਾਂ ਹੀ ਕਿਹਾ ਵੀ ਹਰ ਛੋਟੇ ਵੱਡੇ ਲੀਡਰ ਦੇ ਉਹਨੂੰ ਕੋਈ ਪੁੱਛ ਲਏ ਤੇ ਸਾਰੀ ਸਰਕਾਰ ਹਰਕਤ ਵਿੱਚ ਆ ਜਾਂਦੀ। ਮਤਲਬ ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈ, ਕੋਈ ਇਹਨਾਂ ਕੰਨੀ ਉਂਗਲ ਚੱਕਣ ਵਾਲਾ ਨਹੀਂ ਹੈ।
ਇੱਥੇ ਸਵੇਰੇ ਮੈਂ ਆਉਣਾ ਚਾਹੁੰਦਾ ਸੀ, 9:30 10 ਵਜੇ ਦੋਨੋਂ ਗੇਟਾਂ ਤੋਂ ਮੋੜਿਆ ਗਿਆ।
ਤੁਹਾਨੂੰ ਮੋੜਦਾ ਜੀ?
ਆ ਹੁਣ ਖੁੱਲੇ ਆ ਗੇਟ, ਮੈਨੂੰ ਪਤਾ ਚੱਲਿਆ ਲਾਂਘਾ ਖੁੱਲ ਗਿਆ ਤਾਂ ਮੈਂ 1 ਮਿੰਟ ਚ ਆਇਆ ਇੱਥੇ। ਮਜ਼ਾਕ ਬਣ ਕੇ ਰਹਿ ਗਿਆ ਸਾਹਿਬ ਇੱਥੇ।
ਪੁਲਿਸ ਨੇ ਮੋੜਦਾ ਜੀ ਕਿ ਅੰਦਰ ਨਹੀਂ ਜਾਣਾ?
ਕੌਣ ਲੱਗਿਆ ਹੋਇਆ ਸੀ ਉੱਥੇ ਗੇਟਾਂ ਤੇ?